ਹਥਿਆਰਾਂ ਦੀ ਤਸਕਰੀ ਦੇ ਮਾਮਲੇ ਵਿੱਚ ਜਲੰਧਰ ਪੁਲਿਸ ਦੇ ਵੱਲੋਂ ਲਾਰੈਂਸ ਬਿਸ਼ਨੋਈ ਨੂੰ 21 ਅਕਤੂਬਰ ਨੂੰ ਜਲੰਧਰ ਦੀ ਸੈਸ਼ਨ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਜਲੰਧਰ ਪੁਲਿਸ ਨੇ ਲਾਰੈਂਸ ਦਾ 10 ਦਿਨ ਦਾ ਰਿਮਾਂਡ ਹਾਸਲ ਕੀਤਾ ਅਤੇ ਲਾਰੈਂਸ ਦਾ ਰਿਮਾਂਡ ਅੱਜ ਖਤਮ ਹੋਣ ਤੋਂ ਬਾਅਦ ਲਾਰੈਂਸ ਨੂੰ ਦੁਬਾਰਾ ਪੇਸ਼ ਕੀਤਾ ਗਿਆ। ਜਾਣਕਾਰੀ ਮੁਤਾਬਕ ਜਲੰਧਰ ਦੀ ਮਾਣਯੋਗ ਅਦਾਲਤ ਨੇ ਅੰਮ੍ਰਿਤਸਰ ਪੁਲਿਸ ਲਾਰੈਂਸ ਬਿਸ਼ਨੋਈ ਦਾ ਟ੍ਰਾਂਜ਼ਿਟ ਰਿਮਾਂਡ ਦਿੱਤਾ ਹੈ। ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਅੰਮ੍ਰਿਤਸਰ ਪੁਲਿਸ ਨੂੰ ਕਿਸ ਕੇਸ ਦੇ ਵਿੱਚ ਮਾਣਯੋਗ ਅਦਾਲਤ ਦੇ ਵੱਲੋਂ ਟ੍ਰਾਂਜ਼ਿਟ ਰਿਮਾਂਡ ਤੇ ਭੇਜਿਆ ਗਿਆ ਹੈ।
ਲਾਰੈਂਸ ਨੂੰ ਪੇਸ਼ ਕੀਤਾ ਸੀ, ਇਹਦਾ ਟ੍ਰਾਂਜ਼ਿਟ ਰਿਮਾਂਡ ਅੰਮ੍ਰਿਤਸਰ ਵਾਲੇ ਲੈ ਕੇ ਗਏ ਨੇ।
ਕਿਹੜੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਲੈ ਕੇ ਗਏ?
ਬਿਹਤਰ ਅੰਮ੍ਰਿਤਸਰ ਵਾਲੇ ਦੱਸ ਸਕਦੇ ਨੇ ਇਹਦੇ ਬਾਰੇ।
ਸਰ, ਹੁਣ ਮੌਕੇ ਤੇ ਤੁਸੀਂ Court ਦੇ ਵਿੱਚ ਨਾਲ ਸੀ ਤੁਸੀਂ।
ਆਪਣੇ ਮੁਕੱਦਮੇ ਦੇ ਵਿੱਚੋਂ ਲੈ ਕੇ ਗਏ ਨੇ, ਕੋਈ ਘਰਿੰਡੇ ਥਾਣੇ ਦਾ ਮੁਕੱਦਮਾ ਸੀ। ਟ੍ਰਾਂਜ਼ਿਟ ਰਿਮਾਂਡ ਲੈ ਕੇ ਗਏ ਨੇ ਇੱਥੋਂ ਜੀ। ਇਹ ਅੱਗੇ ਜਿਹੜਾ ਰਿਮਾਂਡ ਉਹ ਜਿਹੜੀ ਕੰਸਰਨ Court ਅੰਮ੍ਰਿਤਸਰ ਵਾਲੇ ਉਹ ਦੇਣਗੇ।
ਕੋਈ ਦੱਸਿਆ ਹੋਏਗਾ Court ਦੇ ਵਿੱਚ, ਹਾਂ ਵੀ ਕਿਹੜੇ ਮਾਮਲੇ ਦੇ ਵਿੱਚ ਲੈ ਕੇ ਜਾ ਰਹੇ ਨੇ?
ਘਰਿੰਡਾ ਪੁਲਿਸ ਲੈ ਕੇ ਗਈ ਆ ਉਹਨੂੰ। ਉਹਨਾਂ ਦਾ ਕੋਈ ਮੁਕੱਦਮਾ ਸੀ ਉੱਥੇ, ਉਹਦੇ ਸੰਬੰਧ ਵਿੱਚ ਉੱਥੇ ਲੈ ਕੇ ਗਏ ਨੇ। ਅੱਗੇ ਹੁਣ ਇੱਥੋਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਗਏ ਨੇ, ਫਰਦਰ ਅੱਗੇ ਉੱਥੇ Court 'ਚ ਜਾ ਕੇ ਪੇਸ਼ ਕਰਨਗੇ, ਫਿਰ ਅੱਗੇ ਫਰਦਰ ਕਿੰਨੇ ਦਿਨ ਦਾ ਰਿਮਾਂਡ ਦਿੰਦੇ ਨੇ ਉਹ ਉਹਨਾਂ ਦੇ ਉੱਤੇ ਡਿਪੈਂਡ ਕਰਦਾ।
ਸਰ, ਜਲੰਧਰ ਜਿਹੜੇ ਮਾਮਲੇ 'ਚ ਲੈ ਕੇ ਆਏ, ਉਹ 'ਚ ਕੁਛ ਉਹਨਾਂ ਪਤਾ ਲੱਗਿਆ, ਅਪਡੇਟ ਮਿਲੀ ਹੈ ਕੁਛ ਤੁਹਾਨੂੰ ਕਿੱਦਾਂ?
ਹਾਂਜੀ, ਉਹਦੇ 'ਚ ਸਾਨੂੰ ਹੈਗੀ ਆ, ਪਰ ਅਸੀਂ ਫਿਲਹਾਲ 'ਚ ਨਹੀਂ ਕੁਛ ਵੀ ਕਰ ਦੱਸ ਸਕਦੇ ਉਹਦੇ ਬਾਰੇ। ਹੈਗੀ ਉਹਦੇ 'ਚ ਕਾਫੀ।
ਅੱਜ ਕਿਹੜਾ ਪੇਸ਼ ਕੀਤਾ ਗਿਆ ਸੀ ਲਾਰੈਂਸ ਨੂੰ?
ਲਾਰੈਂਸ ਨੂੰ ਪੇਸ਼ ਕੀਤਾ ਸੀ, ਇਹਦਾ ਟ੍ਰਾਂਜ਼ਿਟ ਰਿਮਾਂਡ ਅੰਮ੍ਰਿਤਸਰ ਵਾਲੇ ਲੈ ਕੇ ਗਏ ਨੇ।
ਕਿਹੜੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਲੈ ਕੇ ਗਏ?
ਬਿਹਤਰ ਅੰਮ੍ਰਿਤਸਰ ਵਾਲੇ ਦੱਸ ਸਕਦੇ ਨੇ ਇਹਦੇ ਬਾਰੇ।
ਸਰ, ਹੁਣ ਮੌਕੇ ਤੇ ਤੁਸੀਂ Court ਦੇ ਵਿੱਚ ਨਾਲ ਸੀ ਤੁਸੀਂ।
ਆਪਣੇ ਮੁਕੱਦਮੇ ਦੇ ਵਿੱਚੋਂ ਲੈ ਕੇ ਗਏ ਨੇ, ਕੋਈ ਘਰਿੰਡੇ ਥਾਣੇ ਦਾ ਮੁਕੱਦਮਾ ਸੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ ਅੰਮ੍ਰਿਤਸਰ ਪੁਲਿਸ?
ਟ੍ਰਾਂਜ਼ਿਟ ਰਿਮਾਂਡ ਲੈ ਕੇ ਗਏ ਨੇ ਇੱਥੋਂ ਜੀ।
ਕਿੰਨੇ ਦਿਨ ਦਾ?
ਇਹ ਅੱਗੇ ਜਿਹੜਾ ਰਿਮਾਂਡ ਉਹ ਜਿਹੜੀ ਕੰਸਰਨ Court ਅੰਮ੍ਰਿਤਸਰ ਵਾਲੇ ਉਹ ਦੇਣਗੇ।
ਕੋਈ ਦੱਸਿਆ ਹੋਏਗਾ Court ਦੇ ਵਿੱਚ, ਹਾਂ ਵੀ ਕਿਹੜੇ ਮਾਮਲੇ ਦੇ ਵਿੱਚ ਲੈ ਕੇ ਜਾ ਰਹੇ ਨੇ?
ਇਹ ਘਰਿੰਡਾ ਪੁਲਿਸ ਲੈ ਕੇ।
ਘਰਿੰਡਾ ਪੁਲਿਸ ਲੈ ਕੇ ਗਈ ਆ ਉਹਨੂੰ।
ਜੀ।
ਉਹਨਾਂ ਦਾ ਕੋਈ ਮੁਕੱਦਮਾ ਸੀ ਉੱਥੇ, ਉਹਦੇ ਸੰਬੰਧ ਵਿੱਚ ਉੱਥੇ ਲੈ ਕੇ ਗਏ ਨੇ। ਅੱਗੇ ਹੁਣ ਇੱਥੋਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਗਏ ਨੇ, ਫਰਦਰ ਅੱਗੇ ਉੱਥੇ Court 'ਚ ਜਾ ਕੇ ਪੇਸ਼ ਕਰਨਗੇ, ਫਿਰ ਅੱਗੇ।
ਸਰ, ਜਲੰਧਰ ਜਿਹੜੇ ਮਾਮਲੇ 'ਚ ਲੈ ਕੇ ਆਏ, ਉਹ 'ਚ ਕੁਛ ਉਹਨਾਂ ਪਤਾ ਲੱਗਿਆ, ਅਪਡੇਟ ਮਿਲੀ ਹੈ ਕੁਛ ਤੁਹਾਨੂੰ ਕਿੱਦਾਂ?
ਹਾਂਜੀ, ਉਹਦੇ 'ਚ ਸਾਨੂੰ ਹੈਗੀ ਆ, ਪਰ ਅਸੀਂ ਫਿਲਹਾਲ 'ਚ ਨਹੀਂ ਕੁਛ ਵੀ ਕਰ ਦੱਸ ਸਕਦੇ ਉਹਦੇ ਬਾਰੇ।
ਜੀ।
ਹੈਗੀ ਉਹਦੇ 'ਚ ਕਾਫੀ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.